ਜਾਗਤ ਜੋਤ ਜਗੈ ਜਗ ਭੀਤਰ, ਜਗ ਜੀਤ ਗੁਰੂ ਸਭ ਜਾਣਨ ਹਾਰ। ਪਰਮ ਪੁਨੀਤ ਪਰਮਾਤਮ ਸ਼ੋਭਿਆਤਮ ਪਾਰਸ ਪਰਸ ਉਧਾਰਨ ਹਾਰ। ਕਲ ਕੇ ਕਲੂ ਕਾਲ ਕੋ ਕਪਟ ਕਾਲ ਕੋ ਕੁਟਲ ਕੁਰੀਤੀ ਕਾਟਣ ਹਾਰ। ਨਾਥ ਨਥੀ ਸਭ ਹੀ ਨਤਮਸਤਕ, ਨਿਵ ਨਿਵ ਜਾਵੈ ਸਭ ਸੰਸਾਰ। ਆਦਰਯੋਗ ਸਾਧ ਸੰਗਤ ਜੀ, ਆਓ ਉਸ ਪਰਮ ਪਿਤਾ ਪਰਮੇਸ਼ਵਰ ਜਿਹੜਾ ਸਾਡੀ ਰੂਹ ਦਾ ਮਾਲਕ ਹੈ, ਇੱਕ ਵਾਰੀ ਗੱਜ ਕੇ ਆਖੀਏ ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਨਾਮ ਸਿਮਰਨ ਦੇ ਨਾਲ ਜੁੜਿਆ ਹੋਇਆ ਮਨੁੱਖ, ਅੰਮ੍ਰਿਤ ਵੇਲੇ ਦੇ ਨਾਲ ਜੁੜਿਆ ਹੋਇਆ ਮਨੁੱਖ, ਰੱਬੀ ਧਿਆਨ ਦੇ ਵਿੱਚ ਮਗਨ ਹੋਏ ਹੋਏ ਨੂੰ ਹੀ ਗੁਰਬਾਣੀ ਨੇ, ਗੁਰੂ ਸਾਹਿਬਾਨ ਨੇ ਜਾਗਦਾ ਮੰਨਿਆ। ਗੁਰੂ ਕੇ ਦਰਸ਼ਨ ਕਰਦਿਆਂ, ਗੁਰੂ ਕੇ ਉਪਦੇਸ਼ ਤੇ ਚੱਲਦਿਆਂ, ਸਤਕਰਮ ਕਰਦਿਆਂ ਜੇ ਕੋਈ ਹੈ, ਗੁਰਬਾਣੀ ਨੇ ਉਹਨੂੰ ਜਾਗਦਾ ਮੰਨਿਆ ਤੇ ਬਾਕੀ ਸਭ ਸੁੱਤੇ ਹੀ ਮੰਨੇ ਨੇ। ਔਰ ਬਾਰ-ਬਾਰ ਆਵਾਜ਼ ਮਾਰ-ਮਾਰ ਕੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਰ-ਬਾਰ ਉਪਦੇਸ਼ ਕੀਤਾ ਹੈ। ਅੱਜ ਪੰਕਤੀ ਹੈ ਸਾਹਮਣੇ, ਕਹਿੰਦੇ ਨੇ ਕਿਆ ਸੋਵਹਿ ਨਾਮ ਵਿਸਾਰ ਗਾਫਲ ਗਹਿ ਲਿਆ, ਕਿੰਤੀ ਇਤ ਦਰਿਆਏ ਵੰਜਣ ਵਹਿ ਦਿਆ। ਸਾਰੀ ਦੁਨੀਆ ਨੂੰ ਇਹ ਉਪਦੇਸ਼ ਕੀਤਾ ਗਿਆ ਕਿ ਆਪਣੇ ਆਪਣੇ ਪਰਮੇਸ਼ਵਰ ਨੂੰ, ਜਿਸ ਜਿਸ ਨੂੰ ਤੁਸੀਂ ਮੰਨਦੇ ਹੋ, ਜਿਸ ਧਰਮ ਦੇ ਵਿੱਚ ਹੋ, ਉਹਦਾ ਨਾਮ ਵਿਸਾਰੋ ਨਾ, ਕਿਉਂਕਿ ਜਦੋਂ ਅਸੀਂ ਉਹਦਾ ਨਾਮ ਵਿਸਾਰਦੇ ਹਾਂ, ਭੁੱਲਦੇ ਹਾਂ ਜਾਂ ਨਹੀਂ ਜਪਦੇ, ਤੇ ਗੁਰਬਾਣੀ ਮੁਤਾਬਕ ਹੀ ਅਸੀਂ ਸੁੱਤੇ ਹੀ ਪਏ ਹਾਂ। ਭਾਵੇਂ ਅੱਖਾਂ ਕਰਕੇ, ਸਰੀਰ ਕਰਕੇ ਜਾਗ ਰਹੇ ਹੁੰਦੇ ਹਾਂ, ਪਰ ਸਾਡੀ ਆਤਮਿਕ ਜ਼ਿੰਦਗੀ ਸਾਰੀ ਸੁੱਤੀ ਪਈ ਹੁੰਦੀ ਹੈ। ਗੱਲ ਇੱਥੇ ਆਤਮਿਕ ਜ਼ਿੰਦਗੀ ਦੀ ਹੈ। ਕਿਆ ਸੋਵਹਿ ਨਾਮ ਵਿਸਾਰ ਗਾਫਲ ਗਹਿ ਲਿਆ, ਐ ਬੇਪਰਵਾਹ ਮਨ, ਐ ਗਾਫਲ ਮਨ, ਤੂੰ ਨਾਮ ਨੂੰ ਵਿਸਾਰ ਕੇ ਸੋ ਨਾ। ਸੋਣਾ ਘਾਟੇ ਦਾ ਸੌਦਾ ਹੈ, ਇੱਥੇ ਘਾਟੇ ਦਾ ਸੌਦਾ। ਬੇਅੰਤ ਪ੍ਰਮਾਣ ਨੇ। ਕਬੀਰ ਜੀ ਤੋਂ ਸ਼ੁਰੂ ਕਰਦੇ ਹਾਂ। ਕਬੀਰ ਜੀ ਹਮੇਸ਼ਾ ਅੰਮ੍ਰਿਤ ਵੇਲੇ ਉੱਠ ਕੇ ਰਾਮ ਰਾਮ ਦਾ ਸਿਮਰਨ ਕਰਦੇ, ਪਰਮੇਸ਼ਵਰ ਦੇ ਰੰਗ ਵਿੱਚ ਰੰਗੇ ਜਾਂਦੇ ਆਪਣੇ ਘਰ ਵਿੱਚ, ਪਰ ਜਿੱਥੇ ਕੋਈ ਲਾਗੇ ਜਾਂ ਕੋਈ ਸੁੱਤਾ ਮਿਲ ਜਾਂਦਾ, ਉਹਨੂੰ ਉਪਦੇਸ਼ ਵੀ ਜ਼ਰੂਰ ਕਰਦੇ।
ਕਬੀਰ ਜੀ ਦੇ ਉਪਦੇਸ਼ ਬੜੇ ਸਿੱਧੇ ਸਰਲ, ਪਰ ਚੋਟ ਤਿੱਖੀ ਸੀ। ਕਬੀਰ ਉਪਦੇਸ਼ ਕਰਦੇ, ਕਬੀਰ ਸੁੱਤਾ ਕਿਆ ਕਰੇ, ਜੇ ਕੋਈ ਸੁੱਤਿਆ ਮਿਲ ਗਿਆ ਤੈਨੂੰ ਉਪਦੇਸ਼ ਕਰਨਾ। ਕਬੀਰ ਸੁੱਤਾ ਕਿਆ ਕਰਹਿ, ਉੱਠ ਕੇ ਨਾ ਜਪਹਿ ਮੁਰਾਰ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਕਬੀਰ ਕਹਿੰਦੇ ਨੇ ਤੂੰ ਹੁਣ ਸੁੱਤਾ ਪਿਆ ਤੇ ਹੁਣ ਤੂੰ ਉੱਠਦਾ ਨਹੀਂ, ਅੰਮ੍ਰਿਤ ਵੇਲਾ ਹੋ ਚੁੱਕਿਆ ਤੇ ਉਹ ਦੂਰ ਮਸੀਤ ਦੇ ਵਿੱਚੋਂ ਪਹਿਲੀ ਨਮਾਜ਼ ਦੀ ਆਵਾਜ਼ ਵੀ ਆ ਚੁੱਕੀ ਹੈ, ਫਜ਼ਰ ਕੀ ਕੀ, ਤੇ ਤੂੰ ਹਜੇ ਫੇਰ ਸੁੱਤਾ ਪਿਆ। ਕਬੀਰ ਸੁੱਤਾ ਕਿਆ ਕਰੇ, ਤੂੰ ਸੁੱਤਾ ਤੇ ਹੈ, ਸੁੱਤਿਆ ਕਰਦਾ ਕੀ ਪਿਆ ਹੈ? ਉੱਠ ਕੇ ਨਾ ਜਪਹਿ ਮੁਰਾਰ, ਤੂੰ ਉੱਠ ਕੇ ਉਸ ਮੁਰਾਰੀ ਪਰਮੇਸ਼ਵਰ ਨੂੰ, ਉਸ ਭਗਵਾਨ ਦਾ ਧਿਆਨ ਕਿਉਂ ਨਹੀਂ ਧਰਦਾ? ਕਿਉਂ? ਦੂਜੀ ਪੰਕਤੀ ਬੜੀ ਸਖਤ ਆ, ਕਹਿੰਦੇ ਨੇ ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋੜ ਪਸਾਰ। ਕਬੀਰ ਕਹਿੰਦੇ ਨੇ ਅੱਜ ਤੈਨੂੰ ਉਠਾਉਣ ਦੀ ਕੋਸ਼ਿਸ਼ ਕਰਾਂਗੇ, ਉੱਚੀ ਉੱਚੀ ਆਵਾਜ਼ਾਂ ਮਾਰਾਂਗੇ, ਤੈਨੂੰ ਹਿਲਾਵਾਂਗੇ, ਤੂੰ ਉੱਠ ਸਕਦਾ, ਪਰ ਇੱਕ ਦਿਨ ਉਹ ਵੀ ਹੈ ਕੋਈ ਆਵਾਜ਼ ਕੰਨੀ ਨਹੀਂ ਪੈਣੀ, ਕਿਸੇ ਦੇ ਹਿਲਾਇਆਂ ਤੇਰਾ ਕੋਈ ਵੀ ਸਰੀਰ ਦਾ ਕਿਵੇਂ ਵੀ ਤੈਨੂੰ ਹਲਚਲ ਨਹੀਂ ਹੋਣੀ, ਲੰਬੇ ਗੋਡਿਆਂ ਤੱਕ ਹੱਥ ਪਸਾਰ ਕੇ ਸੋ ਜਾਏਗਾ ਉਹ ਮਣਾ ਸਦਾ ਦੀ ਨੀਂਦ, ਤੇ ਹੁਣ ਉੱਠ ਜਾ। ਪਹਿਲਾ ਉਪਦੇਸ਼। ਫੇਰ ਉਪਦੇਸ਼ ਆਇਆ, ਕਹਿੰਦੇ ਨੇ ਕਬੀਰ ਸੁੱਤਾ ਕਿਆ ਕਰੇ, ਬੈਠਾ ਰਹੋ ਅਰ ਜਾਗ। ਕਿਉਂ ਜੀ? ਕਹਿੰਦੇ ਨੇ ਜਾ ਕੇ ਸੰਗ ਤੇ ਬੀਛਰਾ ਤਾਂ ਹੀ ਕੇ ਸੰਗ ਲਾਗ। ਕਬੀਰ ਕਹਿੰਦੇ ਨੇ ਤੂੰ ਸੁੱਤਾ ਕਰਦਾ ਕੀ ਪਿਆ, ਸੋ ਨਾ ਸੋਣਾ ਚੰਗਾ ਨਹੀਂ ਤੇਰੇ ਵਾਸਤੇ, ਬੈਠਾ ਰਹੋ, ਚੌਂਕੜੀ ਮਾਰ ਕੇ ਬਹਿ ਜਾ, ਜੇ ਨਹੀਂ ਬੈਠਾ ਜਾਂਦਾ ਤੇ ਦੀਵਾਰ ਨੂੰ ਪਿੱਠ ਲਾ ਲੈ, ਜਾਇਜ਼ ਹੈ, ਲਾ ਲੈ। ਜੇ ਦੀਵਾਰ ਤੇ ਪਿੱਠ ਲਾਇਆ ਵੀ ਥੱਕ ਗਿਆ, ਲੰਮਿਆਂ ਪੈ ਕੇ ਭਜਨ ਕਰੀ ਜਾ, ਪਰ ਉੱਠਾ ਰਹਿ, ਬੈਠਾ ਰਹੋ ਯਾਰ ਜਾਗ ਦਾ ਅਰਥ ਹੈ ਕਿ ਕਿਸੇ ਵੀ ਤਰੀਕੇ ਸਰੀਰ ਦੀ ਕਿਸੇ ਵੀ ਹਰਕਤ ਨਾਲ ਭਜਨ ਵਿੱਚ ਤੇ ਆਪਣੇ ਆਪ ਨੂੰ ਜਾਗਰਤ ਅਵਸਥਾ ਵਿੱਚ ਰੱਖਣਾ, ਸੁੱਤਿਆਂ ਨਹੀਂ। ਕਬੀਰ ਸੁੱਤਾ ਕਿਆ ਕਰੇ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਬੀਛਰਾ ਤਾਂ ਹੀ ਕੇ ਸੰਗ ਲਾਗ। ਜਿਸ ਜੋਤ ਚੋਂ ਵਿਛੜ ਕੇ ਤੂੰ ਆਇਆ ਹੋਇਆ, ਵਾਪਸ ਉਸੇ ਜੋਤ ਤੱਕ ਜਾਣਾ ਹੈ, ਪਰ ਉਹ ਸਫ਼ਰ ਇੰਨਾ ਸਿੱਧਾ ਨਹੀਂ ਹੈ, ਨਾਮ ਸਿਮਰਨ ਕਰਕੇ ਉਹ ਸਫ਼ਰ ਸਿੱਧਾ ਹੋ ਜਾਣਾ ਹੈ। ਤੇ ਜੇ ਨਾਮ ਸਿਮਰਨ ਨਹੀਂ ਕੀਤਾ, ਸੁੱਤੇ ਰਹੇ, ਤੇ ਫਿਰ ਸਫ਼ਰ ਬੜਾ ਹੀ ਟੇਢਾ, ਬਹੁਤ ਟੇਢਾ। ਚੁਰਾਸੀ ਲੱਖ ਗੇੜਿਆਂ ਚੋਂ ਘੁੰਮਣ ਘੇਰੀਆਂ ਚੋਂ ਨਿਕਲ ਕੇ ਸਫ਼ਰ ਮੁੱਕਦਾ। ਫਿਰ ਫੇਰ ਉਪਦੇਸ਼ ਕੀਤਾ, ਕਬੀਰ ਸੁੱਤਾ ਕਿਆ ਕਰੇ, ਜਾਗ ਰੋਏ ਪੈ ਦੁੱਖ। ਇਹ ਬੜੀ ਵੱਡੀ ਗੱਲ ਹੈ। ਕਬੀਰ ਕਹਿੰਦੇ ਇੱਕ ਦਿਨ ਸਵੇਰੇ ਉੱਠ ਕੇ ਉੱਠੀ ਅੰਮ੍ਰਿਤ ਵੇਲੇ ਤੇ ਉੱਠ ਕੇ ਰੋਣਾ ਸ਼ੁਰੂ ਕਰ ਇਸ ਗੱਲ ਤੇ। ਕਿਸ ਗੱਲ ਤੇ? ਕਬੀਰ ਕਹਿੰਦੇ ਨੇ, ਜਾ ਕਾ ਬਾਸਾ ਗੋਰ ਮੈਂ ਸੋ ਕਿਉ ਸੋਵਹਿ ਸੁਖ। ਕਬੀਰ ਕਹਿੰਦੇ ਨੇ ਇਹ ਮਨ 'ਚ ਇੱਕ ਦਿਨ ਉੱਠ ਕੇ ਵਿਚਾਰ ਕਰਕੇ ਤੂੰ ਕਬਰਾਂ ਵਿੱਚ ਜਾ ਕੇ ਸੋ ਜਾਣਾ ਹੈ ਤੇ ਤੂੰ ਸਦਾ ਦੀ ਨੀਂਦ ਸੋ ਜਾਣਾ ਹੈ ਤੇ ਤੂੰ ਹਜੇ ਫੇਰ ਨਹੀਂ ਉੱਠਦਾ। ਜਾ ਕਾ ਬਾਸਾ ਗੋਰ ਮੈਂ, ਜਿਨ੍ਹਾਂ ਲੋਕਾਂ ਦਾ ਵਾਸਾ ਕਬਰਾਂ ਵਿੱਚ ਹੋਵੇ ਉਹ ਕਦੀ ਸੁੱਖ ਦੀ ਨੀਂਦ ਸੌਂਦੇ ਨੇ? ਉਹਨਾਂ ਨੂੰ ਤੇ ਚੈਨ ਨਹੀਂ ਆਉਂਦਾ, ਉਹ ਹਮੇਸ਼ਾ ਜਾਗਰਤ ਅਵਸਥਾ ਵਿੱਚ ਰਹਿੰਦੇ ਨੇ। ਇਤਨੇ ਉਪਦੇਸ਼ ਆਪਣੀ ਆਤਮਿਕ ਅਵਸਥਾ ਨੂੰ ਜਾਗਰਤ ਕਰਨ ਵਾਸਤੇ ਦਿੱਤੇ ਗਏ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵਤੜੇ ਮੋਇਓ ਹੋ। ਜੇ ਕਿਤੇ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਕੇ ਜਾਗਦੇ ਨਹੀਂ, ਇਸ਼ਨਾਨ ਪਾਣੀ ਕਰਕੇ ਤੇ ਉਪਰੰਤ ਰੱਬੀ ਸਿਮਰਨ ਵਿੱਚ ਨਹੀਂ ਲੱਗਦੇ ਤੇ ਜਿਉਂਦਿਆਂ ਜੀ ਮੋਇਆਂ ਦੇ ਬਰਾਬਰ ਹੋ, ਜਿਉਂਦਿਆਂ ਜੀ ਮੋਇਆਂ ਦੇ ਬਰਾਬਰ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵਤੜੇ ਮੋਇਓ ਹੋ। ਜੇ ਤੈਂ ਰੱਬ ਵਿਸਾਰਿਆ ਤੇ ਰੱਬ ਨਾ ਵਿਸਰਿਓ ਹੋ। ਤੂੰ ਤੇ ਰੱਬ ਨੂੰ ਵਿਸਾਰ ਦਿੱਤਾ, ਤੂੰ ਨੀਂਦ ਪਿਆਰੀ ਕਰ ਲਿੱਤੀ ਹੈ, ਪਰ ਰੱਬ ਨੇ ਤੈਨੂੰ ਨਹੀਂ ਵਿਸਾਰਿਆ। ਉਹਨੇ ਵੇਖ ਲਿਆ ਫੇਰ ਤੈਨੂੰ ਗਹਿਰੀ ਨੀਂਦ ਦੇ ਵਿੱਚੋਂ ਕੁਛ ਕੁ ਘੰਟਿਆਂ ਬਾਅਦ ਜ਼ਿੰਦਗੀ ਫੇਰ ਦੇ ਦੇਣੀ ਹੈ। ਹਰ ਦਿਨ ਸਾਡੇ ਉੱਤੇ ਜ਼ਿੰਦਗੀ ਦੀ ਦਾਤ ਹੋ ਰਹੀ ਹੈ, ਨਵਾਂ ਜੀਵਨ ਮਿਲ ਰਿਹਾ ਇੱਕ ਨੀਂਦ ਚੋਂ ਰੱਬ ਦੇ ਰਿਹਾ। ਉੱਠ, ਗੱਲ ਇੱਥੇ ਆ ਉੱਠਣ ਦੀ, ਸੁੱਤੇ ਨਾ ਰਹੋ। ਬਾਬਾ ਫਰੀਦ ਜੀ ਦੀ ਇਹ ਪੰਕਤੀ ਹੈ। ਹੋਰ ਇਹੋ ਜਿਹੀ ਬੇਅੰਤ ਪੰਕਤੀਆਂ ਨੇ। ਇੱਕ ਪਾਠ ਆਉਂਦਾ, ਚੱਲ ਆਗੇ ਉੱਠ ਹਰ ਨਾਮ ਜਪ, ਨਿਸਬਾ ਸੁਰਿਆ ਰਾਧ, ਕਾਰਾ ਤੁਝੇ ਨਾ ਵਿਆਪਈ, ਨਾਨਕ ਮਿਟਿਆ ਉਪਾਦ। ਤੂੰ ਉੱਠ ਜਾ, ਇਹ ਵੱਡਾ ਵੇਲਾ ਆਇਆ ਹੈ, ਅੰਮ੍ਰਿਤ ਵੇਲਾ, ਇਹਨੂੰ ਐਵੇਂ ਅਜਾਈਂ ਨਾ ਗਵਾ। ਉਪਰੰਤ ਬਾਬਾ ਬੁੱਲ੍ਹੇ ਸ਼ਾਹ ਇੱਕ ਦਿਨ ਸਵੇਰੇ ਉੱਠਿਆ, ਉੱਠ ਕੇ ਕਈ ਦਿਨਾਂ ਤੋਂ ਮਹਿਸੂਸ ਕਰ ਰਿਹਾ ਸੀ, ਕਿਉਂਕਿ ਪੁਰਾਣੇ ਸਮੇਂ ਵਿੱਚ ਲੋਕੀ ਜਾਂ ਤੇ ਘਰਾਂ ਦੇ ਬਾਹਰ ਜਾਂ ਕੋਠੀਆਂ ਦੇ ਉੱਤੇ ਖੁੱਲ੍ਹੇ ਵਿਹੜਿਆਂ 'ਚ ਸੌਂਦੇ ਹੁੰਦੇ ਸਨ। ਉਹ ਸਵੇਰੇ ਉੱਠ ਕੇ ਜਦੋਂ ਭਜਨ ਕਰਨ ਬਹਿਣਾ ਤੇ ਕੋਠੀਆਂ 'ਤੇ ਲੋਕਾਂ ਸੁੱਤੇ ਹੋਣਾ, ਕਿਸੇ ਦੀ ਘਰੜ ਘਰੜ ਦੀ ਆਵਾਜ਼ ਉੱਧਰੋਂ, ਕਿਸੇ ਦੀ ਘਰਾੜਿਆਂ ਦੀ ਆਵਾਜ਼ ਉੱਥੋਂ, ਘਰਾੜਿਆਂ ਤੋਂ ਤੰਗ ਆ ਗਿਆ ਬੜਾ। ਆਖੇ ਲੈ ਇੱਕ ਤੇ ਭਜਨ ਕਰਨ ਬੈਠੀ ਆ, ਉੱਤੋਂ ਘਰਾੜੇ ਨਹੀਂ ਸੌਣ ਦਿੰਦੇ। ਬਾਬੇ ਬੁੱਲ੍ਹੇ ਸ਼ਾਹ ਨੇ ਉਪਦੇਸ਼ ਹੀ ਉਹੋ ਜਿਹਾ ਬਣਾ ਲਿਆ। ਉਹ ਜਦੋਂ ਉਹਨੇ ਬੋਲਣਾ ਤੇ ਲੋਕਾਂ ਨੇ ਤਰਬਕ ਕੇ ਉੱਠ ਜਾਣਾ ਵੀ ਗੱਲ ਸੱਚੀ ਏ, ਦਿਲ ਤੇ ਚੋਟ ਵੱਜਣੀ ਤੇ ਲੋਕਾਂ ਦੀ ਨੀਂਦ ਟੁੱਟ ਜਾਣੀ। ਕੀ ਉਪਦੇਸ਼ ਕਰਦੇ ਹੁੰਦੇ ਸਨ? ਜਦੋਂ ਭਜਨ ਕਰਦਿਆਂ ਕਰਦਿਆਂ ਕਿਸੇ ਨੇ ਘਰਾੜੇ ਦੀ ਆਵਾਜ਼ ਆਣੀ ਨਾ, ਕੰਨ 'ਚ ਪੈ ਜਾਣੀ ਵੀ ਇਹ ਹੁਣ ਭਜਨ ਵਿੱਚ ਵਿਘਨ ਬਣਦਾ। ਤੇ ਬਾਬੇ ਫਰੀਦ ਨੇ ਤੇ ਬਾਬਾ ਬੁੱਲ੍ਹੇ ਸ਼ਾਹ ਨੇ ਤਕਰੀਬਨ ਦੋਹਾਂ ਦੇ ਉਪਦੇਸ਼ ਇੱਕੋ ਜਿਹੇ ਨੇ, ਸ਼ਬਦਾਂ ਦਾ ਫਰਕ ਆ ਬਸ। ਤੇ ਬਾਬਾ ਬੁੱਲ੍ਹੇ ਸ਼ਾਹ ਆਖਦਾ, ਕਹਿੰਦਾ ਉੱਠ ਜਾਗ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਤੂੰ ਉੱਠ ਜਾ, ਉੱਠ ਕੇ ਘਰਾੜੇ ਨਾ ਮਾਰ, ਤੇ ਇਹ ਜਿਹੜਾ ਤੂੰ ਸੋ ਰਿਹਾ ਨਾ ਤੈਨੂੰ ਚੰਗਾ ਨਹੀਂ ਲੱਗਦਾ।
ਤੇ ਬਾਬੇ ਫਰੀਦ ਨੇ ਨਾਲ ਚਾਰ ਬੈਂਤ ਹੋਰ ਜੋੜ ਲਿੱਤੇ, ਉੱਚੀ ਉੱਚੀ ਕਹਿਣੇ, ਲੋਕਾਂ ਨੇ ਉੱਠ ਪੈਣਾ। ਇਹ ਸਾਰੀ ਇਸ ਤਰ੍ਹਾਂ ਹੀ ਇਹਦਾ ਉਪਦੇਸ਼ ਬਾਬਾ ਬੁੱਲ੍ਹੇ ਸ਼ਾਹ ਦਾ। ਕਹਿੰਦਾ ਉੱਠ ਜਾਗ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਕਿੱਥੇ ਹੈ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਸਭ ਛੱਡ ਛੱਡ ਗਏ ਅਡੰਬਰ, ਤੇ ਇੱਥੇ ਕੋਈ ਪਾਇਦਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਜੋ ਕੁਛ ਕਰਸੈਂ ਉਹੀ ਕੁਛ ਪਾਸੈਂ, ਨਹੀਂ ਤੇ ਓੜਕ ਪਛੋਤਾਸੈਂ, ਸੁੰਨੀ ਕੂੰਜ ਵਾਂਗ ਕੁਰਲਾਸੈਂ, ਖੰਭਾਂ ਬਿਨ ਉਡਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਇੱਕ ਰੋਜ਼ ਜਹਾਨੋਂ ਜਾਣਾ ਏ, ਅਸੀਂ ਕਬਰਾਂ ਵਿੱਚ ਸਮਾਣਾ ਏ, ਤੇ ਸਾਡਾ ਗੋਸ਼ਤ ਕੀੜਿਆਂ ਖਾਣਾ ਏ, ਕਰ ਚੇਤਾ ਤੂੰ ਵਿਸਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਤੇ ਬੁੱਲ੍ਹੇ ਸ਼ੋ ਬਿਨ ਕੋਈ ਨਹੀਂ, ਇੱਥੇ ਉੱਥੇ ਦੋਈ ਥਾਈਂ, ਤੇ ਸਮਝ ਸਮਝ ਕੇ ਕਦਮ ਟਿਕਾਈਂ, ਫਿਰ ਆਵਣ ਦੂਜੀ ਵਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਹੁਣ ਸਵੇਰੇ ਸਵੇਰੇ ਜਿਹਦੀ ਕੰਨਾਂ 'ਚ ਇਹੋ ਜਿਹੇ ਸ਼ਬਦ ਪੈਣ, ਉਹਦੀ ਤੇ ਨੀਂਦ ਖਰਾਬ ਹੋਈ ਹੋਈ ਨਾ। ਲੋਕਾਂ ਨੇ ਉੱਠ ਪੈਣਾ, ਭਜਨ ਕਰਨ ਲੱਗ ਪੈਣਾ। ਸਾਡੇ ਵਿੱਚ ਸੰਤ ਚੰਨਣ ਸਿੰਘ ਹੁੰਦੇ ਹੁੰਦੇ ਸਨ ਜਰਮੀਆਂ, ਪਾਕਿਸਤਾਨ 'ਚ ਰਹਿ ਗਿਆ ਪਿੰਡ। ਸਵੇਰੇ ਉੱਠ ਕੇ ਭਜਨ ਕਰਨਾ, ਇੱਕੋ ਦਮ ਧਿਆਨ ਪੈਣਾ, ਜਦੋਂ ਲੋਕ ਸੁੱਤੇ ਹੋਏ ਨੇ ਨਾ, ਉੱਚੀ ਨਾਲ ਉਪਦੇਸ਼ ਕਰ ਦੇਣਾ, ਏਕ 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 ਥੀ ਅਨੇਕ, ਏਕ ਥੀ ਅਨੇਕ, ਰੱਬ ਦਾ ਫਲਸਫਾ ਪ੍ਰਗਟ ਕਰ ਦੇਣਾ, ਉੱਚੀ ਸ਼ੋਰ ਕਰਨਾ ਵੀ ਲੋਕ ਜਾਗ ਪੈਣ। ਸੋ ਇਹ ਕੋਸ਼ਿਸ਼ ਹਮੇਸ਼ਾ ਰਹੀ ਹੈ ਕਿ ਸੁੱਤਿਆ ਨਾ ਜਾਵੇ, ਆਤਮ ਅਵਸਥਾ ਤੋਂ ਹਮੇਸ਼ਾ ਜਾਗਰਤ ਰਿਹਾ ਜਾਵੇ, ਹਮੇਸ਼ਾ ਜਾਗ ਕੇ ਤੇ ਪਰਮੇਸ਼ਰ ਦੇ ਸਿਮਰਨ ਵਿੱਚ ਲਿਵਲੀਨ ਹੋਇਆ ਜਾਏ। ਤਾਂ ਪਾਤਸ਼ਾਹ ਜੀ ਦਾ ਫਰਮਾਨ ਸੀ, ਕਹਿੰਦੇ ਨੇ ਕਿਆ ਸੋਵ ਹੈ, ਕਿਉਂ ਸੋਨਾ ਹੈ? ਨਾਮ ਵਿਸਾਰ ਗਾਫਲ ਗਹਿ ਲਿਆ, ਕਿੰਤੀ ਇਤ ਦਰਿਆਏ ਵੰਜਣ ਵਹਿਦਿਆ। ਇਹ ਉਮਰ ਇੱਕ ਦਰਿਆ ਵਾਂਗੂ ਲੰਘਦੀ ਜਾ ਰਹੀ ਆ, ਲੰਘਦੀ, ਵਾਪਸ ਮੁੜਨੀ ਨਹੀਂ। ਤੇ ਇਸ ਗੱਲ ਦੀ ਹੀ ਫਿਕਰ ਕਰ ਲੈ। ਕੀ ਕਰੀਏ ਜੀ ਫਿਕਰ? ਉਪਦੇਸ਼ ਕਰਦੇ ਨੇ, ਕਹਿੰਦੇ ਨੇ ਬੋਹਿਥੜਾ ਗੁਰ ਚਰਨ ਮਨ ਚੜ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ। ਗੁਰੂ ਕੇ ਚਰਨ ਜਹਾਜ਼ ਦਾ ਕੰਮ ਕਰਦੇ ਨੇ। ਗੁਰੂ ਕੇ ਚਰਨ ਇਹ ਕਿਸ਼ਤੀ ਨੇ, ਉਹਦੇ 'ਚ ਭਜਨ ਬਾਣੀ ਦਾ ਆਸਰਾ ਲੈ ਕੇ ਚੜ੍ਹ ਜਾ, ਬੈਠ ਜਾ। ਬੋਹਿਥੜਾ ਗੁਰ ਚਰਨ, ਗੁਰੂ ਕੇ ਚਰਨ ਜਹਾਜ਼ ਨੇ, ਇਹ ਤੈਨੂੰ ਪਾਰ ਕਰਨਗੇ ਹੀ ਕਰਨਗੇ। ਮਨ ਚੜ੍ਹ ਲੰਘੀਐ, ਐ ਮੇਰੇ ਮਨ ਚੜ੍ਹ ਜਾ, ਗੁਰੂ ਕੇ ਚਰਨਾਂ ਦੇ ਉੱਤੇ ਸਵਾਰ ਹੋ, ਮਨ ਚੜ੍ਹ ਲੰਘੀਐ। ਆਠ ਪਹਿਰ ਗੁਣ ਗਾਏ, ਤੇ ਹਮੇਸ਼ਾ ਉਸ ਪਰਮੇਸ਼ਵਰ ਦਾ ਸਿਮਰਨ ਕਰਦਾ ਰਹੋ, ਸਿਮਰਨ ਕਰਦਾ ਰਹੋ। ਆਠ ਪਹਿਰ ਗੁਣ ਗਾਏ ਸਾਧੂ ਸੰਗੀਏ। ਕਿਸੇ ਸਾਧੂ ਦਾ ਸੰਗ, ਕੋਈ ਭਜਨੀਕ ਮਨੁੱਖ ਜਿਹਦਾ ਭਜਨ ਵਿੱਚ ਬਹੁਤ ਧਿਆਨ ਲੱਗਦਾ, ਉਹਦੇ ਲਾਗੇ ਲਾਗੇ ਹੋ ਜਾ, ਕਿਉਂਕਿ ਉਹਦੇ ਲਾਗੇ ਲਾਗੇ ਹੋਣ ਨਾਲ ਤੈਨੂੰ ਵੀ ਭਜਨ ਦੀ ਆਦਤ ਪੈ ਜਾਣੀ ਹੈ। ਆਠ ਪਹਿਰ ਗੁਣ ਗਾਏ ਸਾਧੂ ਸੰਗੀਏ, ਇਹੋ ਜਿਹੇ ਸਾਧੂ ਦੇ ਸੰਗ ਕਰ।
ਅੱਗੇ ਹੁਕਮ ਹੈ, ਕਹਿੰਦੇ ਨੇ ਕੱਪੜ ਭੋਗ ਸੁਗੰਧ ਤਨ ਮਰਦਨ ਮਾਰਨਾ, ਹਰ ਕੀ ਭਗਤ ਬਿਨਾ ਸਰ ਪਰ ਚਾਲਣਾ, ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਤੇ ਛੂਟਨ ਹਰ ਕੀ ਸਰਨ ਲੇਖ ਨਾਨਕ ਲੇਖਿਆ। ਕਹਿੰਦੇ ਨੇ ਇਹ ਸੰਸਾਰ ਤੋਂ ਤਰਨਾ ਬੜਾ ਹੀ ਮੁਸ਼ਕਲ ਹੈ, ਕਿਉਂਕਿ ਸਾਰੀ ਦੁਨੀਆ ਸੁੱਤੀ ਪਈ ਹੈ, ਸਾਰੀ ਦੁਨੀਆ। ਕਿਸੇ ਨੂੰ ਕਿਸੇ ਦੇ ਸ਼ੌਂਕ ਉੱਠਣ ਨਹੀਂ ਦਿੰਦੇ ਭਗਤੀ ਵੱਲ, ਕਿਸੇ ਨੂੰ ਮਾਇਆ ਦੀ ਦੌੜ ਉੱਠਣ ਨਹੀਂ ਦਿੰਦੀ ਆਤਮਿਕ ਅਵਸਥਾ ਵੱਲ, ਕਿਸੇ ਨੂੰ ਕੋਈ ਘਰੇਲੂ, ਕਿਸੇ ਨੂੰ ਕੋਈ ਕਾਰੋਬਾਰ ਇਤਿਆਦਿਕ, ਹਰ ਕੋਈ ਇਸ ਜਗਤ ਦੇ ਵਿੱਚ ਸੁੱਤਾ ਪਿਆ ਹੈ। ਜਾਗਦਾ ਸਿਰਫ ਉਹੀ ਹੈ ਭਜਨ ਬਾਣੀ ਵਾਲਾ। ਗੁਰੂ ਨਾਨਕ ਦੇਵ ਕਹਿੰਦੇ ਨੇ ਛੂਟਣ ਹਰ ਕੀ ਸਰਨ, ਹਰੀ ਦੀ ਇੱਕ ਸਰਨ ਇਹੋ ਜਿਹੀ ਹੈ ਜਿਹਦੇ ਵਿੱਚ ਛੁੱਟ ਸਕਦੇ ਹੋ। ਤੇ ਲੇਖ ਨਾਨਕ ਲੇਖਿਆ, ਜਿਨ੍ਹਾਂ ਦੇ ਮੱਥੇ ਉੱਤੇ ਨਾਮ ਸਿਮਰਨ ਕਰਨ ਦਾ ਲੇਖ ਲਿਖਿਆ ਉਹ ਛੁੱਟ ਗਏ, ਜਾਂ ਜਿਨ੍ਹਾਂ ਨੇ ਨਾਮ ਸਿਮਰਨ ਕਰਕੇ ਕਮਾਈ ਕੀਤੀ ਉਹ ਇਸ ਤੋਂ ਪਾਰ ਹੋਏ। ਬੜਾ ਪੁਰਾਣਾ ਇੱਕ ਇਤਿਹਾਸਕ ਕਥਾ ਹੈ। ਇੱਕ ਵਾਰੀ ਗੱਜ ਕੇ ਆਖੀਏ ਧੰਨ ਸਤਿਗੁਰੂ ਨਾਨਕ ਦੇਵ ਜੀ, ਕਿ ਇਹ ਜਿਹੜੇ ਲੇਖ ਲਿਖੇ ਗਏ ਨਾ, ਜਿੰਨਾ ਕੁ ਸਮਾਂ ਭਗਤੀ ਦੇ ਵਿੱਚ ਲਿਖਿਆ ਗਿਆ ਉਹੀ ਸਾਡੇ ਲਈ ਸਫਲ ਹੈ, ਉਹਦੀ ਹੀ ਗਿਣਤੀ ਅਗਾਂਹ ਜਾ ਕੇ ਬਹੁਤ ਜ਼ਿਆਦਾ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਇੱਕ ਕਥਾ ਆਉਂਦੀ ਹੈ, ਗੁਰੂ ਨਾਨਕ ਦੇਵ ਬਾਲਾ ਤੇ ਮਰਦਾਨਾ ਜਾਂਦਿਆਂ ਜਾਂਦਿਆਂ ਇੱਕ ਰਾਹ 'ਤੇ ਜਾਂਦਿਆਂ ਕਿਸੇ ਇਲਾਕੇ ਵਿੱਚ ਦਾਖਲ ਹੋਣਾ ਸੀ, ਤੇ ਪਹਿਲੇ ਪਿੰਡਾਂ ਤੇ ਸ਼ਹਿਰਾਂ ਤੋਂ ਬਾਹਰ-ਬਾਹਰ ਹੀ ਕਬਰਸਤਾਨ ਹੁੰਦੇ ਹੁੰਦੇ ਸਨ। ਇਹ ਲੰਘਦਿਆਂ ਲੰਘਦਿਆਂ ਤੇ ਮਰਦਾਨੇ ਦੀ ਨਜ਼ਰ ਪਈ ਕਬਰਸਤਾਨ ਵੱਲ, ਤੇ ਕਬਰਾਂ ਦੇ ਉੱਤੇ ਪੱਥਰ ਲੱਗੇ ਸਨ ਤੇ ਪੜ੍ਹਦਾ ਜਾਵੇ ਪੜ੍ਹਦਾ ਜਾਵੇ। ਕਿਸੇ ਉੱਤੇ ਲਿਖਿਆ ਇਹ ਬੰਦੇ ਦਾ ਨਾਮ ਹੈ, ਇਹਦੀ ਉਮਰ ਇੱਕ ਸਾਲ ਏ ਤੇ ਇੰਨੀ ਤਰੀਕ ਨੂੰ ਚੜ੍ਹਾਈ ਕਰ ਗਿਆ। ਇਸ ਤਰ੍ਹਾਂ ਅੱਗੇ ਗਏ, ਅੱਗੇ ਲਿਖਿਆ ਇਹ ਫਲਾਣਾ ਆਦਮੀ, ਇਹ ਨਾਂ ਤੇ ਇੰਨੀ ਉਮਰ, ਉਮਰ ਕਿੰਨੀ ਕੁ, ਸਵਾ ਕੁ ਦੋ ਸਾਲ, ਚੜ੍ਹਾਈ ਕਰ ਗਿਆ, ਕਬਰ 'ਚ ਹੈ ਇਸ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿੰਨੀ ਕਬਰਾਂ ਮਰਦਾਨਾ ਵੇਖੀ ਜਾਵੇ ਚਲੀ ਜਾਵੇ, ਕਿਸੇ ਦੇ ਉੱਤੇ ਪੰਜ ਸਵਾ ਪੰਜ ਸਾਲ ਤੋਂ ਉੱਤੇ ਲਿਖਿਆ ਹੀ ਨਹੀਂ ਉਮਰ। ਕਬਰਸਤਾਨ ਦੇ ਲਾਗੇ ਜਾ ਕੇ ਬ- ਗੁਰੂ ਨਾਨਕ ਦੇਵ ਜੀ ਨੂੰ ਆਂਦਾ ਆਂਦਾ ਜਜਮਾਨ ਗੱਲ ਸੁਣੋ ਮੇਰੀ, ਆਪਾਂ ਕਿਤੇ ਬਲਾ ਵਾਲੇ ਥਾਂ 'ਤੇ ਜਾਣਦੇ ਹਾਂ, ਇੱਥੇ ਤੇ ਕੋਈ ਹੈ ਹੀ ਨਹੀਂ ਵੱਡੀ ਉਮਰ ਵਾਲਾ, ਸਾਰੇ ਛੋਟੇ ਛੋਟੇ ਚੜ੍ਹਾਈ ਕਰ ਜਾਂਦੇ ਨੇ, ਆਪਾਂ ਨਹੀਂ ਜਾਣਾ ਇੱਥੇ, ਆਪਾਂ ਮੁੜੀਏ ਇੱਥੋਂ। ਗੁਰੂ ਨਾਨਕ ਦੇਵ ਹੱਸ ਕੇ ਕਹਿੰਦੇ ਨੇ ਮਰਦਾਨਿਆ ਜਾਣਾ ਨਹੀਂ, ਅੱਗੇ ਚੱਲ ਕੇ ਦੇਖਦੇ ਹਾਂ ਕੀ ਮਾਜਰਾ ਹੈ, ਅੱਗੇ ਚੱਲ ਕੇ ਵੇਖੀਏ। ਠੀਕ ਹੈ ਜੀ, ਚੱਲਦੇ ਗਏ, ਬਚਨ ਮੰਨਿਆ। ਚੱਲਦੇ ਚੱਲਦੇ ਜਦੋਂ ਉਸ ਪਿੰਡ ਵਿੱਚ ਗਏ ਤੇ ਪਿੰਡ ਦੇ ਵਿੱਚ ਸੱਥ, ਸੱਥ ਦੇ ਉੱਤੇ ਬਜ਼ੁਰਗ ਬੈਠੇ ਹੋਏ ਵੱਡੇ ਵੱਡੇ, ਕਿਸੇ ਸੱਤਰ ਸਾਲ ਦੀ ਉਮਰ ਦਾ, ਨੱਬੇ ਸਾਲ ਦੀ ਉਮਰ ਦਾ, ਬਹੁਤ ਘਣੇ ਬਜ਼ੁਰਗ ਵੀ ਬੈਠੇ ਹੋਏ। ਮਰਦਾਨਾ ਵੇਖ ਕੇ ਹੈਰਾਨ ਹੋਇਆ, ਕਹਿੰਦਾ ਬਾਬਾ ਜੀ ਇਸੇ ਪਿੰਡ ਦਾ ਕਬਰਸਤਾਨ ਹੈ, ਉੱਥੇ ਪੰਜ ਸਾਲ ਤੋਂ ਉਮਰ ਕਿਸੇ ਦੀ ਨਹੀਂ ਲਿਖੀ ਪੱਥਰ ਤੇ, ਤੇ ਇੱਥੇ ਵੱਡੇ ਵੱਡੇ ਬਜ਼ੁਰਗ ਬੈਠੇ ਨੇ। ਗੁਰੂ ਨਾਨਕ ਦੇਵ ਕਹਿੰਦੇ ਨੇ ਇਸੇ ਵਾਸਤੇ ਲੈ ਕੇ ਆਇਆ, ਪੁੱਛਦੇ ਆ ਨਾ, ਚੱਲ ਅੱਗੇ। ਅੱਗੇ ਇੱਕ ਸੱਜਣ ਮਿਲਿਆ, ਗੁਰੂ ਨਾਨਕ ਦੇਵ ਇਸ਼ਾਰਾ ਕੀਤਾ ਇਹਨੂੰ ਪੁੱਛ।
ਉਹਨੂੰ ਸਵਾਲ ਕੀਤਾ ਗਿਆ, ਜੀ ਤੁਹਾਡੇ ਪਿੰਡ ਦੇ ਬਾਹਰ ਕਬਰਸਤਾਨ ਵਿੱਚ ਕਿਸੇ ਦੀ ਦੋ ਸਾਲ ਦੀ ਉਮਰ, ਕਿਸੇ ਦੀ ਤਿੰਨ ਸਾਲ, ਸਵਾ ਚਾਰ ਸਾਲ, ਇੱਕ ਸਾਲ, ਅੱਧਾ ਸਾਲ, ਸਵਾ ਪੰਜ ਸਾਲ ਤੋਂ ਉੱਤੇ ਕਿਸੇ ਦੀ ਉਮਰ ਨਹੀਂ ਲਿਖੀ, ਇਹ ਕੀ ਮਾਜਰਾ ਹੈ? ਤੇ ਪਿੰਡ ਵਿੱਚ ਸਾਰੇ ਵੱਡੇ ਹੀ ਨੇ, ਕੋਈ ਸੱਤਰ ਸਾਲ, ਕੋਈ ਸੱਠ ਸਾਲ, ਪੰਜਾਹ ਸਾਲ ਤੱਕ ਦੇ ਵੀ ਸਾਰੇ ਵੇਖਣ ਦੇ ਆ, ਇਹ ਮਾਜਰਾ ਕੀ ਹੈ, ਇਹ ਦੱਸੋ। ਉਹ ਕਹਿੰਦਾ ਜੀ ਬੜੀ ਸਿੱਧੀ ਜਿਹੀ ਗੱਲ ਹੈ, ਇਸ ਪਿੰਡ ਵਿੱਚ ਸਾਰੇ ਭਜਨ ਕਰਦੇ ਨੇ, ਨਾਮ ਸਿਮਰਨ ਕਰਨ ਵਾਲੇ ਨੇ, ਤੇ ਜਿਸ ਦਿਨ ਤੋਂ ਬੱਚਾ ਹੋਸ਼ ਸੰਭਾਲਦਾ ਤੇ ਹੋਸ਼ ਸੰਭਾਲਣ ਤੋਂ ਪਹਿਲਾਂ ਪਹਿਲੇ ਤੇ ਉਹਦਾ ਜਿੰਨੀ ਦੇਰ ਉਹਦਾ ਮਾਤਾ ਪਿਤਾ ਲਿਖਦੇ ਰਹਿੰਦੇ ਨੇ ਵੀ ਆਪਣੇ ਬੱਚੇ ਵਾਸਤੇ ਅਸੀਂ ਇੰਨਾ ਭਜਨ ਕੀਤਾ, ਉਹ ਲਿਖੀਦਾ ਸੀ ਰੋਜ਼। ਜਦੋਂ ਬੱਚਾ ਹੋਸ਼ ਸੰਭਾਲ ਲੈਂਦਾ, ਜੇ ਉਹਨੇ ਇੱਕ ਦਿਨ ਵਿੱਚ ਪੰਜ ਮਿੰਟ ਭਜਨ ਕੀਤਾ ਨਾ, ਤੇ ਅਸੀਂ ਉਹ ਤਰੀਕ ਪਾ ਕੇ ਉਹਦਾ ਪੰਜ ਮਿੰਟ ਲਿਖ ਦਿੰਦੇ ਹਾਂ। ਜੇ ਅਗਲੇ ਦਿਨ ਉਹਨੇ ਦਸ ਮਿੰਟ ਭਜਨ ਕੀਤਾ, ਅਸੀਂ ਦਸ ਮਿੰਟ ਲਿਖ ਦਿੰਦੇ ਹਾਂ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਾਰੀ ਉਮਰ ਜੇ ਉਹ ਪੰਜਾਹ ਸਾਲ ਜੀਵਿਆ ਤੇ ਪੰਜਾਹ ਸਾਲ ਦੀ ਉਮਰ ਵਿੱਚ ਉਹਨੇ ਕਿੰਨੇ ਟਾਈਮ ਭਜਨ ਕੀਤਾ, ਉਹਨੇ ਘੰਟੇ, ਮਿੰਟ ਤੇ ਸੈਕਿੰਡ ਜੋੜ ਕੇ ਅਸੀਂ ਉਹਦੀ ਕਬਰ ਉੱਤੇ ਲਿਖ ਦਿੰਦੇ ਹਾਂ ਕਿ ਇਸ ਮਨੁੱਖ ਦੀ ਅਸਲੀ ਉਮਰ ਇਹ ਹੈ ਜਿਹੜੀ ਇਹਨੇ ਭਜਨ ਕੀਤਾ, ਬਾਕੀ ਤਾਂ ਸੁੱਤਿਆਂ ਹੀ ਗਈ ਦੁਨੀਆ ਵਾਂਗੂ। ਲੇਖ ਨਾਨਕ ਲਿਖਿਆ, ਨਾਮ ਸਿਮਰਨ ਕਰਨ ਵਾਲਿਆਂ ਦੇ ਉਸ ਮੱਥੇ 'ਚ ਲੇਖ ਲਿਖੇ ਜਾਂਦੇ ਨੇ ਤੇ ਉਹਨਾਂ ਦੇ ਲੇਖ ਲਿਖਿਆਂ ਦੇ ਹੀ ਨਾਮ ਸਿਮਰਨ ਕਰ ਸਕਦੇ ਨੇ। ਗੁਰੂ ਨਾਨਕ ਦੇਵ ਕਹਿੰਦੇ ਨੇ ਮਰਦਾਨਿਆਂ ਲੱਗਾ ਪਤਾ, ਜੀਵਨ ਭਾਵੇਂ ਸੌ ਸਾਲ ਦਾ ਹੈ, ਪਰ ਜੇ ਸੌ ਸਾਲ ਦੇ ਵਿੱਚ ਪੰਜ ਸਾਲ ਹੀ ਭਜਨ ਕੀਤਾ ਤੇ ਉਹ ਪੰਜ ਸਾਲ ਹੀ ਫਾਇਦੇਮੰਦ ਹੈ, ਉਹ ਪੰਜ ਸਾਲ ਦਾ ਹੀ ਲਾਹਾ ਮਿਲਣਾ, ਪੰਜ ਸਾਲ ਦਾ ਹੀ। ਇਸ ਵਾਸਤੇ ਸੁੱਤਿਆਂ ਨਾ ਜ਼ਿੰਦਗੀ ਬਿਤਾਈ ਜਾਏ, ਆਤਮਿਕ ਅਵਸਥਾ ਜਾਗਰਤੀ ਦੇ ਨਾਲ ਬਿਤਾਈ ਜਾਏ ਹਮੇਸ਼ਾ। ਔਰ ਇਹੋ ਜਿਹੇ ਬੇਅੰਤ ਪ੍ਰਮਾਣ ਛੋਟੀ ਛੋਟੀ ਸਾਖੀਆਂ ਦੇ ਵਿੱਚ ਸਮਝਾਉਣ ਨੂੰ। ਇੱਕ ਛੋਟਾ ਜਿਹਾ ਬੱਚਾ ਤਕਰੀਬਨ ਛੇ ਸੱਤ ਸਾਲ ਦਾ, ਛੇ ਸੱਤ ਸਾਲ ਦਾ, ਤੇ ਉਹਨੇ ਜੋਗ ਧਾਰਨ ਕਰ ਲਿਆ। ਜੋਗ ਧਾਰਨ ਕਰਕੇ ਉਹਨੇ ਇਹ ਕੀਤਾ ਕਿ ਸਾਰੇ ਦਿਨ ਭਜਨ ਕਰਨਾ, ਜਦੋਂ ਭੁੱਖ ਲੱਗਣੀ ਤੇ ਜਿਹੜਾ ਲਾਗੇ ਪਿੰਡ ਹੋਣਾ ਜਾ ਕੇ ਲੋਕਾਂ ਤੋਂ ਉਸ ਨੇ ਭਿਕਸ਼ਾ ਮੰਗ ਲੈਣੀ ਕਰਨੀ। ਇੱਕ ਦਿਨ ਭੁੱਖ ਲੱਗੀ, ਕਿਸੇ ਦੇ ਘਰੇ ਗਿਆ, ਜਾ ਕੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾਉਣ ਵਿੱਚ ਉਸ ਘਰ ਦੀ ਜਿਹੜੀ ਨੂੰਹ ਸੀ ਉਹ ਬਾਹਰ ਹੀ ਆਈ। ਉਹਨੇ ਆਣ ਕੇ ਵੇਖਿਆ ਵੀ ਦਰਵਾਜ਼ੇ ਦੇ ਸਾਹਮਣੇ ਤੇ ਕੋਈ ਖਲੋਤਾ ਹੀ ਨਹੀਂ, ਦਰਵਾਜ਼ਾ ਕਿਹਨੇ ਖੜਕਾਇਆ? ਵਾਪਸ ਮੁੜਨ ਲੱਗੀ, ਧੌਣ ਥੱਲੇ ਹੋਈ ਤੇ ਬੱਚਾ ਖਲੋਤਾ ਹੋਇਆ। ਬੜੀ ਹੈਰਾਨ ਹੋਈ, ਕਹਿੰਦੀ ਹੈ ਕਿ ਉਹਨੇ ਪ੍ਰਸ਼ਨ ਕੀਤਾ ਉਸ ਨੂੰ, ਉਹਨੇ ਕਹਿੰਦੀ ਹੈ ਮੁਨੀ ਅੱਜ ਹੂੰ ਸਵੇਰ, ਕਿ ਤੇਰੀ ਜ਼ਿੰਦਗੀ ਦੀ ਹਜੇ ਸਵੇਰ, ਹਜੇ ਪੋਹ ਫੁੱਟੀ ਏ ਤੇ ਤੂੰ ਜੋਗ ਧਾਰਨ ਕਰ ਲਿਆ ਤੇ ਤੂੰ ਭਿਕਸ਼ਾ ਧਾਰਨ ਕਰਕੇ ਭਗਵੇਂ ਕੱਪੜੇ ਪਾਏ ਨੇ, ਗੱਲ ਕੀ ਹੈ ਤੈਨੂੰ? ਉਹ ਬੱਚਾ ਕਹਿੰਦਾ ਮਾਤਾ ਮਮ ਡਰ ਕਾਲ ਕਾ, ਮੈਨੂੰ ਸਮੇਂ ਦਾ ਡਰ ਹੈ ਕਿ ਜਿਹੜਾ ਸਮਾਂ ਇੱਕ ਵਾਰੀ ਹੱਥੋਂ ਨਿਕਲ ਗਿਆ ਉਹ ਨਿਕਲ ਹੀ ਗਿਆ, ਵਾਪਸ ਨਹੀਂ ਪਰਤਦਾ। ਕਿੰਤੀ ਇਤ ਦਰਿਆਏ ਵੰਜਣ ਵਹਿਦਿਆ, ਇਹ ਤੇ ਵਹਿੰਦਾ ਹੋਇਆ ਦਰਿਆ ਏ ਵਹਿ ਰਿਹਾ ਵਹਿ ਰਿਹਾ, ਵਾਪਸ ਨਹੀਂ ਪਰਤਦਾ।
ਉਹ ਬੜੀ ਖੁਸ਼ ਹੋਈ, ਆਖੇ ਇੰਨੀ ਉਮਰ ਦੇ ਵਿੱਚ ਇੰਨੀ ਸਮਝ ਹੋਣੀ ਬਹੁਤ ਵੱਡੀ ਗੱਲ ਹੈ। ਅੱਗੋਂ ਬੱਚੇ ਨੇ ਉਹਨੂੰ ਇੱਕ ਪ੍ਰਸ਼ਨ ਕੀਤਾ। ਬੱਚਾ ਕਹਿੰਦਾ, ਮਾਤਾ ਇਹ ਦੱਸ ਤੁਮ ਘਰ ਕਿਆ ਆਚਾਰ, ਤੇਰੇ ਘਰ ਵਿੱਚ ਕੀ ਆਚਰਣ ਹੈ, ਕੋਈ ਨਾਮ ਸਿਮਰਨ ਭਜਨ ਬੰਦਗੀ ਕਰਦੇ ਨੇ ਕਿ ਨਹੀਂ? ਤੇ ਉਸ ਘਰ ਦੀ ਨੂੰਹ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹਨੇ ਆਖਿਆ, ਹਮ ਘਰ ਬਾਸੀ ਖਾਤ ਹੈ, ਇਹ ਸਾਡੇ ਘਰ ਸਾਰੇ ਬੇਹਾ ਹੀ ਖਾਂਦੇ ਨੇ। ਉਹ ਬੜੀ ਹੈਰਾਨ ਹੋਇਆ ਸੁਣ ਕੇ, ਆਖੇ ਗੱਲ ਕੀ ਹੈ? ਪਿੱਛੇ ਹੀ ਸੱਸ ਬੈਠੀ ਸੀ, ਉਹ ਪਿੱਛੋਂ ਹੀ ਸ਼ੁਰੂ ਹੋ ਗਈ, ਆਖੇ ਲੈ ਤੈਨੂੰ ਕਿਹਨੇ ਕਿਹਾ ਇੱਥੇ ਬਾਸੀ ਖਾਂਦੇ, ਰੋਜ਼ ਤੇ ਆਪ ਪਕਾ ਕੇ ਸਾਨੂੰ ਖਵਾਉਣੀ ਹੈ। ਉਹ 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 ਕਹਿੰਦੀ ਹੈ, ਮਾਤਾ ਜੀ ਇਹ ਗੱਲ ਨਹੀਂ, ਇਹ ਭਗਤੀ ਵਾਲੀ ਗੱਲ ਹੈ। ਮੈਂ ਇਹਨੂੰ ਇਹ ਦੱਸਿਆ ਕਿ ਇਹਨਾਂ ਦੇ ਘਰ ਵਿੱਚ ਸਾਰੇ ਸੁੱਖ ਨੇ, ਅੱਜ ਸਾਰੇ ਸੁੱਖ ਨੇ, ਇਹ ਪਿਛਲਾ ਬੀਜਿਆ ਹੋਇਆ ਹੈ। ਪਿਛਲੇ ਜਨਮ 'ਚ ਇਹਨਾਂ ਨੇ ਭਜਨ ਬੰਦਗੀ ਦਾਨ ਪੁੰਨ ਜੋ ਕੀਤਾ ਇਸ ਜਨਮ ਵਿੱਚ ਵੱਢਣ ਦਏ ਨੇ, ਇਹਨਾਂ ਨੂੰ ਸਾਰੇ ਸੁੱਖ ਮਿਲ ਰਹੇ ਨੇ। ਪਰ ਇਸ ਜਨਮ ਵਿੱਚ ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ, ਕੋਈ ਭਜਨ ਕਰਦਾ ਹੀ ਨਹੀਂ, ਪੂਜਾ ਪਾਠ ਕੋਈ ਨਹੀਂ, ਕੁਛ ਵੀ ਨਹੀਂ ਕਰਦੇ, ਤੇ ਇਹਨਾਂ ਨੇ ਅੱਗੇ ਭੁੱਖੇ ਜਾਣਾ, ਅਗਲਾ ਜਨਮ ਭੁੱਖੇ ਰਹਿਣਗੇ। ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਇਸ ਜਨਮ ਵਿੱਚ ਹੁਣ ਨਾਮ ਦੀ ਖੇਤੀ ਕਰਦੇ ਨਹੀਂ, ਨਾਮ ਬੀਜਦੇ ਨਹੀਂ, ਸੁੱਤੇ ਰਹਿੰਦੇ ਨੇ, ਤੇ ਅਗਲੇ ਜਨਮ 'ਚ ਭੁੱਖੇ ਰਹਿਣਗੇ। ਇਹ ਜਦੋਂ ਗੱਲ ਹੋਈ ਤੇ ਬੱਚੇ ਨੂੰ ਸਮਝ ਆ ਗਈ ਵੀ ਇਹ ਵਾਕਈ ਭਜਨੀਕ ਹੈ, ਉਹਨੇ ਨਮਸਕਾਰ ਕੀਤੀ। ਸੋ ਇਹ ਪ੍ਰਮਾਣ ਹੈ ਕਿ ਸੁੱਤਿਆਂ ਗਈ ਵਿਹਾਏ, ਉਮਰ ਬਹੁਤ ਜ਼ਿਆਦਾ ਜਿਹੜੀ ਅਸੀਂ ਵੈਸੇ ਤੇ ਸਰੀਰੋਂ ਜਾਗੇ ਹੀ ਹੁੰਦੇ ਹਾਂ, ਪਰ ਆਤਮਿਕ ਅਵਸਥਾ ਸੁੱਤੀ ਹੁੰਦੀ ਹੈ। ਆਤਮਿਕ ਅਵਸਥਾ ਅਸੀਂ ਜਾਗਰਤ ਕਰਨੀ ਹੈ। ਗੁਰਬਾਣੀ ਦਾ ਇਹੀ ਜ਼ੋਰ ਹੈ ਕਿ ਮਨੁੱਖ ਜਾਗਰਤ ਅਵਸਥਾ ਵਿੱਚ ਰਹੇ। ਜਦੋਂ ਜਾਗਰਤ ਅਵਸਥਾ ਵਿੱਚ ਰਹਿੰਦਾ ਆਤਮਾ ਤੋਂ, ਤਾਂ ਹੀ ਕਦੀ ਕਦਾਈ ਨਹੀਂ, ਬਹੁਤੀ ਵੇਰ ਸਤਿਗੁਰ ਸੁਪਨੇ 'ਚ ਮਿਲ ਜਾਂਦਾ, ਤਾਂ ਹੀ ਕਦੀ ਕਦਾਈ ਨਹੀਂ, ਜ਼ਿਆਦਾਤਰ ਸੁੱਤਿਆਂ ਸੁੱਤਿਆਂ ਰਸਨਾ ਆਪਣੇ ਆਪ ਚੱਲਦੀ ਰਹਿੰਦੀ ਹੈ, ਰਸਨਾ ਚੱਲਦੀ ਰਹਿੰਦੀ ਹੈ। ਇਹ ਭਜਨ ਦਾ ਪ੍ਰਤਾਪ ਹੈ, ਉਹ ਜਾਗਰਤ ਅਵਸਥਾ ਦਾ ਭਜਨ ਫੁਰਦਾ ਰਹਿੰਦਾ। ਸੋ ਇਹ ਅਵਸਥਾਵਾਂ ਨੇ, ਭਜਨ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਅਵਸਥਾਵਾਂ ਦੇ ਤੁਹਾਨੂੰ ਤਜਰਬੇ ਜ਼ਰੂਰ ਹੋਣਗੇ। ਸਤਿਗੁਰ ਜੀ ਕਿਰਪਾ ਕਰਨ ਕਿ ਸਾਨੂੰ ਵੀ ਇਹ ਜਾਗਰਤ ਅਵਸਥਾ ਮਿਲੇ। ਸੋ ਇੰਨਾ ਕੁਝ ਕਹਿੰਦਿਆਂ ਖਿਮਾ ਦਾ ਜਾਚਕ ਹਾਂ ਜੀ। ਸਤਿ ਸ੍ਰੀ ਅਕਾਲ ਜੀ।